ਅੱਜ ਦੇ ਸਤਸੰਗ ਦੀ ਸ਼ੁਰੂਆਤ, ਕਿਉਂਕਿ ਅੱਜ ਤੁਸੀਂ ਜਨਮ ਦਿਨ ਦੀ ਖੁਸ਼ੀ ਵਿੱਚ ਆਏ ਹੋ, ਇਸ ਲਈ ਜਨਮ ਤੋਂ ਹੀ ਕਰਾਂਗੇ ਅਸੀਂ।
ਲਿਆ ਕੇਕ ਸਜਿਆ ਔਰ ਉਹਦਾ ਵੈਸੇ ਕੇਕ ਦਾ ਬੜਾ ਡਬਲ ਫਾਇਦਾ ਹੋ ਗਿਆ, ਸਾਰਿਆਂ ਨੂੰ ਪੂਰੀ ਤਰ੍ਹਾਂ ਦਰਸ਼ਨ ਵੀ ਹੋ ਰਹੇ ਕਿਉਂਕਿ ਸਤਿਗੁਰੂ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਲਕਾਂ ਦੀ। ਹੋਰ ਸੁਣਾਓ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ?
ਸੋਹਣੇ ਤਾਂ ਲੱਖਾਂ ਨੇ, ਤੇਰੇ ਵਰਗਾ ਸੋਹਣਾ ਕੋਈ ਨਹੀਂ। ਤੇਰੇ ਬਾਝੋਂ ਵੇ ਸੱਜਣਾ, ਤੇਰੇ ਬਾਝੋਂ ਵੇ ਸੱਜਣਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਲਕਾਂ ਦੀ। ਹੋਰ ਸੁਣਾਓ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮਾਲਕ ਜੀ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਪੰਜ ਮਾਰਚ, ਦਿਨ ਮੰਗਲਵਾਰ, ਮਾਲਿਕ ਸਾਹਿਬ ਜੋਤ ਜੀ Sarab Sanjha Darbar Kantia Sharif ਵਾਲਿਆਂ ਦਾ ਮਹਾਨ ਪਵਿੱਤਰ ਪ੍ਰਗਟ ਦਿਵਸ ਅੱਜ ਮਨਾਇਆ ਜਾਣਾ ਵਾ ਦਰਬਾਰ ਵਿਖੇ। ਸੋ ਅੱਜ ਇਸ ਖੁਸ਼ੀਆਂ ਦੇ ਮੌਕੇ ਤੇ ਅਸੀਂ ਵੀ ਦਰਬਾਰ ਵਿਖੇ ਪਹੁੰਚ ਗਏ ਹਾਂ ਤੇ ਆਨੰਦ ਮਾਣ ਰਹੇ ਹਾਂ। ਮੌਸਮ ਚੈੱਕ ਕਰੋ ਕਿੰਨਾ ਸੋਹਣਾ ਹੋਇਆ ਪਿਆ ਆ, ਬੱਦਲਵਾਈ ਜੀ ਹੋਈ ਆ ਉੱਦਾਂ, ਪਰ ਮੀਂਹ ਤੋਂ ਤਾਂ ਬਚਾਅ ਹੀ ਆ ਉੱਦਾਂ। ਤੇ ਹੁਣ ਚੱਲਦੇ ਹਾਂ, ਮੱਥਾ ਟੇਕਦੇ ਹਾਂ ਪਹਿਲਾਂ ਮਾਲਕ ਜੀ ਨੂੰ, ਨਿਸ਼ਾਨ ਸਾਹਿਬ, ਫਿਰ ਦਰਬਾਰ ਦੇ ਅੰਦਰ ਮੱਥਾ ਟੇਕ ਕੇ ਲੰਗਰ ਛਕ ਕੇ ਸਤਸੰਗ ਸੁਣਨ ਜਾਵਾਂਗੇ ਫਿਰ।
ਜੈ ਹੋਵੇ ਦਾਦਾ ਜੀ ਤੇਰੀ ਜੈ ਹੋਵੇ, ਜੈ ਹੋਵੇ ਦਾਦਾ ਜੀ ਤੇਰੀ ਜੈ ਹੋਵੇ। ਜੈ ਹੋਵੇ ਦਾਦਾ ਜੀ ਤੇਰੀ ਜੈ ਹੋਵੇ, ਜੈ ਹੋਵੇ ਦਾਦਾ ਜੀ ਤੇਰੀ ਜੈ ਹੋਵੇ। ਓ ਸੱਚੀ ਸਰਕਾਰ ਤੇਰੀ ਜੈ ਹੋਵੇ, ਜੈ ਹੋਵੇ। ਜੱਗ ਦੇ ਪਾਲਣਹਾਰ ਤੇਰੀ ਜੈ ਹੋਵੇ, ਜੈ ਹੋਵੇ। ਦੁਖੀਆਂ ਦੇ ਦਾਤਾਰ ਤੇਰੀ ਜੈ ਹੋਵੇ, ਜੈ ਹੋਵੇ, ਉਹ ਸੱਚੀ ਸਰਕਾਰ ਤੇਰੀ ਜੈ ਹੋਵੇ, ਜੈ ਹੋਵੇ। ਤੇਰੇ ਦਰ ਤੇ ਜੋ ਵੀ ਆਇਆ, ਮੰਗਿਆ ਵਰ ਉਹਨੇ ਪਾਇਆ। ਤੇਰੇ ਦਰ ਤੇ ਜੋ ਵੀ ਆਇਆ, ਮੰਗਿਆ ਵਰ ਉਹਨੇ ਪਾਇਆ। ਪਾਇਆ ਛੱਪੜ, ਪਾਇਆ ਛੱਪੜ, ਪਾਇਆ ਛੱਪੜ ਵਾਰ ਤੇਰੀ ਜੈ ਹੋਵੇ।
ਸਤਿਗੁਰ ਦਾ ਸ਼ੁਕਰਾਨਾ ਪਲ ਪਲ ਕਰੀਏ, ਕਰਦੇ ਰਹੀਏ, ਪਲ ਪਲ ਕਰੀਏ, ਕਰਦੇ ਰਹੀਏ, ਹਾਂ ਲੱਭਦੇ ਰਹੀਏ ਬਹਾਨਾ। ਸ਼ੁਕਰਾਨਾ ਸ਼ੁਕਰਾਨਾ ਸਤਿਗੁਰ ਦਾ ਸ਼ੁਕਰਾਨਾ, ਸ਼ੁਕਰਾਨਾ ਸ਼ੁਕਰਾਨਾ ਸਤਿਗੁਰ ਦਾ ਸ਼ੁਕਰਾਨਾ। ਸਤਿਗੁਰ ਕਰਕੇ ਬੱਲੇ ਬੱਲੇ ਦਿਸਦਾ ਸਿੱਕਾ ਹਰ ਥਾਂ ਚੱਲੇ। ਸਤਿਗੁਰ ਕਰਕੇ ਬੱਲੇ ਬੱਲੇ।
ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ।
ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ, ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ।
ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ, ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ।
ਤੇਰੇ ਆਉਣੇ ਦਾ ਸਤ
ਕੇਕ ਸਜਿਆ ਔਰ ਉਹਦਾ ਵੈਸੇ ਕੇਕ ਦਾ ਬੜਾ ਡਬਲ ਫਾਇਦਾ ਹੋ ਗਿਆ, ਸਾਰਿਆਂ ਨੂੰ ਪੂਰੀ ਤਰ੍ਹਾਂ ਦਰਸ਼ਨ ਵੀ ਹੋ ਰਹੇ, ਕਿਉਂਕਿ ਸਤਿਗੁਰੂ ਜਿਸ ਜਗ੍ਹਾ ਦੇ ਕਲਾਇਕ ਉੱਥੇ ਹੀ ਖੜੇ ਆ।
ਸੋਹਣੇ ਤਾਂ ਲੱਖਾਂ ਨੇ, ਤੇਰੇ ਵਰਗਾ ਸੋਹਣਾ ਕੋਈ ਨਹੀਂ। ਸੋਹਣੇ ਤਾਂ ਲੱਖਾਂ ਨੇ, ਤੇਰੇ ਵਰਗਾ ਸੋਹਣਾ ਕੋਈ ਨਹੀਂ। ਤੇਰੇ ਬਾਝੋਂ ਵੇ ਸੱਜਣਾ, ਤੇਰੇ ਬਾਝੋਂ ਵੇ ਸੱਜਣਾ, ਸਾਡੇ ਦਿਲ ਦਾ ਮਹਿਰਮ ਕੋਈ ਨਹੀਂ। ਸੋਹਣੇ ਤਾਂ, ਸੋਹਣੇ ਤਾਂ ਲੱਖਾਂ ਨੇ, ਤੇਰੇ ਵਰਗਾ ਸੋਹਣਾ ਕੋਈ ਨਹੀਂ। ਸੋਹਣੇ ਤਾਂ ਲੱਖਾਂ ਨੇ, ਤੇਰੇ ਵਰਗਾ ਸੋਹਣਾ ਕੋਈ ਨਹੀਂ। ਇਸ਼ਕ ਤੇਰੇ।
ਜੀ ਦੋਸਤੋ, ਅਸੀਂ ਮਾਲਕ ਜੀ ਨੂੰ ਮੱਥਾ ਟੇਕ ਕੇ ਤੇ ਹੁਣ ਆ ਗਏ ਆ ਬਾਹਰ, ਤੇ ਹੁਣ ਅਸੀਂ ਚੱਲੇ ਸੀ ਦਰਬਾਰ ਦੇ ਅੰਦਰ ਮੱਥਾ ਟੇਕਣ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਵਧੀਆ ਵਧੀਆ ਸਜਾਵਟਾਂ ਕੀਤੀਆਂ, ਵਿਊ ਚੈੱਕ ਕਰਾਉਂਦੇ ਆ ਤੁਹਾਨੂੰ। ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਐਂਡ ਤੱਕ ਦੇਖਿਓ ਵੀਡੀਓ ਨੂੰ। ਤੇ ਜਿਹੜੇ ਜਿਹੜੇ ਚੈਨਲ ਤੇ ਭੈਣ ਭਰਾ ਨਵੇਂ ਹੋਊਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਆਜੋ ਚੱਲਦੇ ਆ, ਮੱਥਾ ਟੇਕ ਕੇ ਆਉਂਦੇ ਆ।
ਮੈਂ ਇੱਕ ਜ਼ੱਰਾ, ਮੈਂ ਇੱਕ ਜ਼ੱਰਾ ਮਿੱਟੀ ਦਾ, ਤੇ ਮੀਰਾ ਤੇਰੀ ਸ਼ਾਨ ਉੱਚੇਰੀ। ਮੈਂ ਇੱਕ ਜ਼ੱਰਾ ਮਿੱਟੀ ਦਾ, ਮੀਰਾ ਤੇਰੀ ਸ਼ਾਨ ਉੱਚੇਰੀ। ਆਪਣੀ।
ਵੀ ਅਸੀਂ ਮੱਥਾ ਟੇਕ ਆਏ ਆ ਤੇ ਹੁਣ ਸਤਸੰਗ ਦੀ ਸ਼ੁਰੂਆਤ ਹੋਣ ਵਾਲੀ ਆ, ਬਸ ਹੋਈ ਚੱਲਾ ਸਤਸੰਗ ਸ਼ੁਰੂ, ਜਲਦੀ ਜਲਦੀ ਚੱਲੀਏ ਹੁਣ।
ਵਾਲੇ ਮਾਲਕ ਦਾ ਕਹਿੰਦੇ ਕਿ ਮਾਰ ਤੇਰੀ ਹਜ਼ੂਰ ਦੇ ਜਨਮ ਦੇ ਇੱਕ ਹੋਰ ਸ਼ਬਦ ਲੱਗ ਰਿਹਾ ਦੀਵਾਲੀ ਵਾਲੇ, ਤੁਸੀਂ ਉਹ ਆਨੰਦ ਲੈਣ ਨੂੰ ਤਿਆਰ, ਆਓ ਜੋੜੀਏ ਦਿਲ ਦੀ, ਕਿਉਂਕਿ ਸਾਨੂੰ ਸਾਰਿਆਂ ਨੂੰ ਇਹ ਮਾਲਿਕ ਨਾਲ ਪਿਆਰ, ਔਰ ਜਿਹਦੇ ਅੰਦਰ ਪਿਆਰ ਹੁੰਦਾ ਨਾ, ਤਾਰਾਂ ਉਹਦੀਆਂ ਜੁੜਦੀਆਂ ਹੁੰਦੀਆਂ। ਇਸ ਲਈ ਆਓ ਦਿਲ ਦੀ ਤਾਰ ਜੋੜੀਏ ਔਰ ਅੱਜ ਦੇ ਸਤਸੰਗ ਦਾ ਆਨੰਦ ਲੈ ਕੇ ਆਪਣੇ ਜੀਵਨ ਦੇ ਆਨੰਦ ਨੂੰ ਹੋਰ ਵਧਾਈਏ। ਬਾਕੀ ਹੁਣੇ ਸਨੀ ਬੇਨਤੀ ਕਰਕੇ ਗਿਆ ਸਾਡੇ ਕੋਲ, ਕਹਿੰਦਾ ਮਾਲਕੋ ਮੈਨੂੰ ਦੱਸਣਾ ਨਹੀਂ ਆਇਆ, ਤੁਸੀਂ ਦੱਸ ਦਿਓ ਕਿ ਸ਼ਾਮ ਦਾ ਵੀ ਪ੍ਰੋਗਰਾਮ ਹੈ, ਭੰਗੜਾ ਪਾਉਣਾ ਹੈ, ਔਰ ਕਹਿੰਦੇ ਬੜਾ ਆਨੰਦ ਲੈਣਾ ਵੀ ਜੀਵਾਂ ਨੂੰ ਬੇਨਤੀ ਕਰੋ ਕਿ ਜਿਹੜੇ ਜੀਵ ਰੁਕ ਸਕਦੇ ਹੈ ਉਹ ਜ਼ਰੂਰ ਰੁਕੋ, ਸ਼ਾਮ ਦਾ ਆਨੰਦ ਵੀ ਲਈਏ, ਕਿਉਂਕਿ ਫਿਰ ਜਿੱਦਾਂ ਦੱਸਿਆ ਕਿ ਟਾਈਮ ਆਇਆ ਹੈ ਤਾਂ ਚਲਾ ਹੀ ਜਾਣਾ ਹੈ, ਦਿਨ ਤਾਂ ਗੁਜ਼ਰੇ ਹੀ ਜਾਣਾ ਹੈ, ਪਰ ਕੀ ਅਸੀਂ ਇਹ ਦਿਨ ਦਾ ਪੂਰਾ ਆਨੰਦ ਲੈ ਪਾਉਂਦੇ ਹਾਂ ਕਿ ਨਹੀਂ, ਇਹ ਸਾਡੇ ਤੇ ਨਿਰਭਰ ਕਰਦਾ ਹੈ। ਜੋੜੀਏ, ਸਤਸੰਗ ਦਾ ਆਨੰਦ ਪ੍ਰਾਪਤ ਕਰੀਏ ਔਰ ਅੱਜ ਦੇ ਆਨੰਦ ਨੂੰ ਪ੍ਰਾਪਤ ਕਰਕੇ ਆਪਣੇ ਜੀਵਨ ਦੇ ਆਨੰਦ ਨੂੰ ਹੋਰ ਵੀ। ਦੇਖੋ ਤੁਹਾਡੀ ਐਨਰਜੀ ਡਾਊਨ ਲੱਗੀ ਸਾਨੂੰ, ਆਵਾਜ਼ ਨਹੀਂ ਆਈ ਫਿਰ ਯਾਰ, ਅਸੀਂ ਪਹਿਲੇ ਹੀ ਕਿਹਾ ਸਾਡਾ ਗਲਾ ਹੀ ਥੋੜ੍ਹਾ, ਤੁਸੀਂ ਜ਼ਿਆਦਾ।
ਜੈ ਮਾਲਕਾਂ ਦੀ, ਜੈ ਮਾਲਕਾਂ ਦੀ, ਜੈ ਮਾਲਕਾਂ ਦੀ, ਜੈ ਮਾਲਕਾਂ ਦੀ।
Father and mother, I L Y, I love you. Father and mother, I love you.
ਠੀਕ ਹੈ ਨਾ? ਕਿਉਂਕਿ ਮਾਂ ਬਾਪ ਨਾਲ ਹੀ ਫੈਮਿਲੀ ਹੁੰਦੀ ਹੈ, ਸਮਝਦੇ ਹੋ ਕਿ ਨਹੀਂ? ਇਸ ਲਈ ਜਿੱਥੇ ਮਾਂ ਬਾਪ ਹੈ, ਉਹਨਾਂ ਦੀ ਇੱਜ਼ਤ ਹੈ, ਉਹਨਾਂ ਦਾ ਪਿਆਰ ਹੈ, ਉਹਨਾਂ ਨਾਲ ਜਿੱਦਾਂ ਹੁੰਦਾ ਨਾ ਆਈ ਲਵ you, ਮੈਂ ਦੁਨੀਆ ਨੂੰ ਤਾਂ ਬਹੁਤ ਕਹਿੰਦੇ ਆ, ਕਦੀ ਆਪਣੇ ਮੰਮੀ ਡੈਡੀ ਨੂੰ ਵੀ ਕਹਿ ਦਿਆ ਕਰੋ, mummy I love you, daddy I love you, ਫਿਰ ਬਣਦੀ ਫੈਮਿਲੀ ਕੰਪਲੀਟ, ਫਿਰ ਹੁੰਦਾ ਜੀਵਨ 'ਚ ਖੁਸ਼ੀ। ਇਸ ਲਈ father and mother I love ਕੀ ਬਣ ਗਿਆ? ਫੈਮਿਲੀ। ਸਮਝਦੇ ਹੋ ਕਿ ਨਹੀਂ? ਇਸ ਲਈ ਕਹਿ ਦਿਓ ਫਿਰ, ਕੱਲਾ ਆਈ ਲਵ you ਹੀ ਕਹਿ ਦਿਓ। ਚਲੋ ਆਓ ਸ਼ੁਰੂ ਕਰੀਏ। ਹਾਂ, ਜਿਸ ਲਈ ਤੁਸੀਂ ਇਹ ਗਿਫਟ ਦਿੱਤਾ ਉਸ ਲਈ ਅਸੀਂ ਸੋਚ ਰਹੇ ਸੀਗੇ, ਫਿਰ ਸਾਨੂੰ ਸੀਗਾ ਸਤਸੰਗ ਤੋਂ ਪਹਿਲਾਂ ਦੱਸਾਂਗੇ ਜ਼ਰੂਰ। ਚਲੋ ਬਹੁਤ ਵਧੀਆ, ਇੱਕ ਨਵਾਂ ਪੁਆਇੰਟ ਸਾਰਿਆਂ ਨੂੰ ਮਿਲ ਗਿਆ। ਆਓ ਹੁਣ ਸ਼ੁਰੂਆਤ ਕਰੀਏ। ਜੈ ਮਾਲਕਾਂ ਦੀ। ਸ਼ੁਰੂ ਕਰਦੇ ਹਾਂ ਉਸ ਦੋ ਜਹਾਨ ਦੇ ਪਾਲਣਹਾਰ ਦਾ ਨਾਮ ਲੈ ਕੇ, ਜੋ ਸਭ ਤੇ ਬਹੁਤ ਹੀ ਰਹਿਮਤਾਂ ਔਰ ਬਖਸ਼ਿਸ਼ਾਂ ਕਰਨੇ ਵਾਲਾ ਹੈ। ਅੱਜ ਦੇ ਸਤਸੰਗ ਦੀ ਸ਼ੁਰੂਆਤ, ਕਿਉਂਕਿ ਅੱਜ ਤੁਸੀਂ ਜਨਮ ਦਿਨ ਦੀ ਖੁਸ਼ੀ ਵਿੱਚ ਆਏ ਹੋ, ਇਸ ਲਈ ਜਨਮ ਤੋਂ ਹੀ ਕਰਾਂਗੇ ਅਸੀਂ, ਕਿਉਂਕਿ ਹਰ ਇਨਸਾਨ ਨੂੰ ਉਹ ਪਰਮਾਤਮਾ, ਉਹ ਪ੍ਰਭੂ ਜ਼ਿੰਦਗੀ ਦਿੰਦਾ ਹੈ, ਜੀਵਨ ਦਿੰਦਾ ਹੈ। ਔਰ ਇਹ ਜੀਵਨ ਦੇਣ ਦੇ ਪਿੱਛੇ ਉਸ ਪ੍ਰਭੂ ਦਾ ਮਕਸਦ ਕੀ ਹੈ? ਜਿਸ ਤਰ੍ਹਾਂ ਇੱਕ ਸ਼ਬਦ ਦੇ ਵਿੱਚ ਆਇਆ ਹੈ, ਇੱਕ ਬੜੀ ਪਿਆਰੀ ਲਾਈਨ ਹੈ, ਔਰ ਇਹ ਦੱਸਿਆ ਹੈ ਕਿ ਆਪ ਸਭ ਕੇ ਭੀਤਰ ਦਿਵਿਆ ਸ਼ਕਤੀ ਹੈ। ਆਪ ਸਭ ਕੇ ਭੀਤਰ दिव्य शक्ति है, उस पर भरोसा करो, आप दिव्य होने के लिए पैदा हुए हो। ਇਹ ਗੱਲ ਬੜੀ ਸਮਝਣ ਵਾਲੀ ਹੈ, ਕਿਉਂਕਿ ਇਹ ਕੁਝ ਲਾਈਨਾਂ ਹੈ ਕਿ ਜਦੋਂ ਸਨ ਉੱਨੀ ਸੌ ਬਾਨਵੇਂ ਚ ਬੜੇ ਮਾਲਕ ਵਜੂਦੀ ਤੌਰ ਤੇ ਦੁਨੀਆ ਤੋਂ ਚਲੇ ਗਏ ਔਰ ਇਹ ਜ਼ਿੰਮੇਵਾਰੀ ਸਾਡੇ ਤੇ ਆਈ, ਤਾਂ ਉਸ ਵੇਲੇ ਉਮਰ ਛੋਟੀ ਸੀ ਸਾਡੀ ਔਰ ਜ਼ਿੰਮੇਵਾਰੀ ਬਹੁਤ ਬੜੀ ਸੀ। ਤਾਂ ਉਸ ਵੇਲੇ ਕਈ ਵਾਰ ਅਸੀਂ ਬੜਾ ਸੋਚਣਾ ਕਿ ਕਿਸ ਤਰ੍ਹਾਂ ਉਸ ਮੰਜ਼ਿਲ ਤੱਕ ਪਹੁੰਚਾਂਗੇ, ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਇਹ ਜ਼ਿੰਮੇਵਾਰੀ ਸੰਭਾਲਾਂਗੇ। ਕਈ ਵਾਰ ਅੰਦਰ ਚਿੰਤਾ ਵੀ ਹੋਣੀ, ਫਿਕਰ ਵੀ ਹੋਣੀ, ਕਿਉਂਕਿ ਇੱਕ ਛੋਟੇ ਬੱਚੇ ਨੂੰ ਤੁਸੀਂ ਸੌ ਡੇਢ ਸੌ ਜੀਵ ਦੇ ਮੂਹਰੇ ਵੀ ਖੜਾ ਕਰਦੇ ਹੋ ਤਾਂ ਉਹਦੇ ਵਾਸਤੇ ਬੋਲਣਾ ਸਮਝਾਉਣਾ ਬੜਾ ਔਖਾ ਹੋ ਜਾਂਦਾ ਹੈ। ਪਰ ਉਸ ਵੇਲੇ ਬੀਬੀ ਹਜ਼ੂਰ ਨੇ ਬੜਾ ਸਾਥ ਦਿੱਤਾ ਸਾਡਾ। ਔਰ ਬੜੇ ਮਾਲਕਾਂ ਦੀ ਇੱਕ ਡਾਇਰੀ ਸੀ, ਜਿਸ ਦੇ ਵਿੱਚ ਮਾਲਕਾਂ ਨੇ ਕੁਝ ਆਪਣੀ ਮੌਜ ਵਿੱਚ ਆ ਕੇ ਨਾ ਲਾਈਨਾਂ ਲਿਖੀਆਂ ਹੁੰਦੀਆਂ ਸੀ। ਹੁਣ ਜਦੋਂ ਅਸੀਂ ਉਹ ਲਾਈਨਾਂ ਪੜ੍ਹਨੀਆਂ ਤਾਂ ਫਿਰ ਉਹਨਾਂ ਲਾਈਨਾਂ ਨੇ ਸਾਨੂੰ ਆਪਣੇ ਅੰਦਰ ਵਿਚਾਰ ਕਰਨ ਤੇ ਮਜਬੂਰ ਕਰਨਾ, ਕਿਉਂਕਿ ਇਹ ਵੀ ਜਿਹੜੀ ਲਾਈਨ ਹੈ ਨਾ ਕਿ ਆਪ ਸਭ ਕੇ ਭੀਤਰ ਦਿਵਿਆ ਸ਼ਕਤੀ ਹੈ, ਉਸ ਪਰ ਭਰੋਸਾ ਕਰੋ, ਆਪ ਸਭ ਦਿਵਿਆ ਹੋਣੇ ਕੇ ਲਈ ਪੈਦਾ ਹੁਏ ਹੋ। ਜਿਸ ਵੇਲੇ ਲਾਈਨ ਅਸੀਂ ਪੜ੍ਹੀ ਤਾਂ ਫਿਰ ਅੰਦਰ ਧਿਆਨ ਦਿੱਤਾ ਕਿ ਜੇ ਮਾਲਕਾਂ ਨੇ ਵਚਨ ਕਹੇ ਹੈ, ਕਿਉਂਕਿ ਗੁਰੂਆਂ ਰਹਿਬਰਾਂ ਦੇ ਕੁਝ ਇਸ਼ਾਰੇ ਹੁੰਦੇ, ਕੁਝ ਸ਼ਬਦ ਹੁੰਦੇ ਆ। ਇੱਕ ਤਾਂ ਅਸੀਂ ਮਿਹਨਤ ਕਰਨੀ ਹੈ ਸਿਮਰਨ ਤੇ, ਇੱਕ ਤਾਂ ਅਸੀਂ ਬੰਦਗੀ ਤੇ ਮਿਹਨਤ ਕਰਨੀ ਹੈ, ਔਰ ਦੂਸਰਾ ਨਾਲ ਨਾਲ ਜਦੋਂ ਗੁਰੂ ਦੇ ਸ਼ਬਦਾਂ ਦਾ ਸੰਕੇਤ ਤੁਹਾਨੂੰ ਮਿਲਦਾ ਨਾ ਕਿ ਤੁਹਾਡੇ ਅੰਦਰ ਕੀ ਹੈ, ਤੁਹਾਡੇ ਅੰਦਰ ਕਿਹੜੀ ਸ਼ਕਤੀ ਛੁਪੀ ਹੋਈ ਹੈ, ਜਦੋਂ ਤੁਹਾਨੂੰ ਉਹ 'ਤੇ ਵਿਸ਼ਵਾਸ ਹੁੰਦਾ ਹੈ ਫਿਰ ਤੁਸੀਂ ਉਹਦੀ ਤਲਾਸ਼ ਕਰਦੇ ਹੋ, ਤਾਂ ਜਦੋਂ ਤਲਾਸ਼ ਕੀਤੀ ਜਾਂਦੀ ਹੈ ਤਾਂ ਮਿਲਦੀ ਵੀ ਜ਼ਰੂਰ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਹੁਣ ਇੱਥੇ ਕਈ ਵਾਰ ਇਨਸਾਨ ਦੇ ਮਨ 'ਚ ਸਵਾਲ ਆਉਂਦਾ ਹੈ, ਜਿੱਦਾਂ ਉਸ ਵੇਲੇ ਅਸੀਂ ਸਮਝਿਆ ਇਸ ਚੀਜ਼ ਨੂੰ ਕਿ ਮਾਲਕਾਂ ਨੇ ਜੇ ਕਿਹਾ ਨਾ ਕਿ ਤੁਹਾਡੇ ਅੰਦਰ ਦਿਵਿਆ ਸ਼ਕਤੀ ਹੈ, ਉਹ 'ਤੇ ਵਿਸ਼ਵਾਸ ਕਰੋ, ਤਾਂ ਸਭ ਤੋਂ ਪਹਿਲਾਂ ਅਸੀਂ ਵਿਸ਼ਵਾਸ ਕੀਤਾ ਕਿ ਹੈ ਮੇਰੇ ਅੰਦਰ ਸ਼ਕਤੀ ਔਰ ਹੁਣ ਮੈਂ ਉਹਨੂੰ ਪਾਣਾ ਹੈ, ਉਹਦੀ ਖੋਜ ਕਰਨੀ ਹੈ, ਫਿਰ ਮਿਹਨਤ ਕੀਤੀ। ਔਰ ਜਿਸ ਤਰ੍ਹਾਂ ਦੱਸਿਆ ਕਿ ਬੀਬੀ ਹਜ਼ੂਰ ਨੇ ਸਾਨੂੰ ਕਦੀ ਹੁਜਰਾ ਦੇਖਿਆ ਤੁਸੀਂ? ਬੜੇ ਮਾਲਕਾਂ ਦੀ ਜਿੱਥੇ ਮਜ਼ਾਰ ਬਣੀ ਹੋਈ ਉਹਦੇ ਪਿੱਛੇ ਨਾ ਗੋਲ ਹੁਜਰਾ ਆ, ਉਹ ਨਿੱਕਾ ਜਿਹਾ ਹੁਜਰਾ, ਹੁਜਰਾ ਯਾਨੀ ਕਮਰਾ ਹੁੰਦਾ ਹੈ, ਉੱਥੇ ਬੜੇ ਮਾਲਕ ਬਹਿ ਕੇ ਇਬਾਦਤ ਕਰਦੇ ਹੁੰਦੇ ਸੀ। ਤਾਂ ਬੀਬੀ ਹਜ਼ੂਰ ਨੇ ਸਾਨੂੰ ਉਸ ਹੁਜਰੇ 'ਚ ਬੰਦ ਕਰ ਦੇਣਾ, ਕਦੀ ਇੱਕੀ ਦਿਨ ਵਾਸਤੇ, ਕਦੀ ਇਕੱਤੀ ਦਿਨ ਵਾਸਤੇ, ਕਿਸੇ ਨੂੰ ਮਿਲਣ ਨਹੀਂ ਦੇਣਾ। ਔਰ ਇਹ ਕਹਿਣਾ ਮੈਂ ਆਣਾ ਹੈ, ਰੋਟੀ ਦਰਵਾਜ਼ੇ ਤੇ ਰੱਖ ਦੇਣੀ ਹੈ, ਦਰਵਾਜ਼ਾ ਖੜਕਾਣਾ ਹੈ, ਔਰ ਜਿਸਲੇ ਖੜਕਣਾ ਹੈ ਉਸਲੇ ਖੋਲ ਕੇ ਰੋਟੀ ਚੱਕ ਕੇ ਅੰਦਰ ਲੈ ਜਾਣੀ ਹੈ ਥਾਲੀ, ਔਰ ਖਾ ਕੇ ਥਾਲੀ ਬਾਹਰ ਰੱਖ ਦੇਣੀ, ਦਰਵਾਜ਼ਾ ਬੰਦ ਕਰ ਲੈਣਾ, ਕਿਸੇ ਨੂੰ ਮਿਲਣਾ ਨਹੀਂ। ਯਾਨੀ ਇੱਦਾਂ ਦੀ ਸਿਚੁਏਸ਼ਨ ਹੁੰਦੀ ਸੀ। ਔਰ ਫਿਰ ਅੰਦਰ ਬੈਠਣਾ ਹੈ ਗਿਆਰਾਂ ਦਿਨ, ਇੱਕੀ ਦਿਨ, ਇਕੱਤੀ ਦਿਨ, ਤਾਂ ਕੀ ਕਰਨਾ ਫਿਰ ਅੰਦਰ ਆਪਣੇ ਅੰਦਰ ਹੀ ਖੋਜ, ਬੜੀ ਮਿਹਨਤ। ਔਰ ਜਿਸ ਤਰ੍ਹਾਂ ਹੀ ਕਈ ਵਾਰ ਦੱਸੀ ਤਾਂ ਉਸ ਵੇਲੇ ਜਦੋਂ ਸ਼ੁਰੂ ਸ਼ੁਰੂ 'ਚ ਬੀਬੀ ਹਜ਼ੂਰ ਨੇ ਸਖਤੀ ਕੀਤੀ ਨਾ ਸਾਡੇ ਤੇ, ਤਾਂ ਸਾਨੂੰ ਬੜਾ ਹੋਣਾ ਕਿ ਇਹ ਮਾਂ ਸਾਨੂੰ ਪਿਆਰ ਨਹੀਂ ਕਰਦੀ, ਕਿਉਂਕਿ ਛੋਟੇ ਸੀ ਇਕੱਲੇ, ਔਰ ਉੱਥੇ ਦਾ ਵਾਤਾਵਰਨ, ਹੁਣ ਤਾਂ ਚਲੋ ਵਾਤਾਵਰਨ ਬਹੁਤ ਬਦਲ ਗਿਆ ਹੈ, ਪਰ ਪਹਿਲਾਂ ਤਾਂ ਅਗਰ ਵਾਤਾਵਰਨ ਦੇਖੀਏ ਤਾਂ ਬੰਦਾ ਦਿਨ ਨੂੰ ਹੀ ਡਰਦਾ ਹੁੰਦਾ ਸੀ, ਇੰਨਾ ਚਾਰੋਂ ਪਾਸੇ ਬੇਲ ਬੂਟੇ। ਤਾਂ ਅੱਧੀ ਰਾਤ ਨੂੰ ਅਸੀਂ ਉੱਥੇ ਜਿਸਲੇ ਤੂਫਾਨ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਤਾਂ ਬੜਾ ਮਨ ਦੇ ਵਿੱਚ ਹੋਣਾ। ਪਰ ਅਗਰ ਉਹ ਆਪਣੀ ਨਾ ਸਟੋਰੀ ਕਦੀ ਮਾਲਕ ਨੇ ਵਕਤ ਦਿੱਤਾ ਲਿਖਾਂਗੇ ਅਸੀਂ, ਫਿਰ ਤੁਸੀਂ ਪੜ੍ਹਿਓ, ਕਿਉਂਕਿ ਇਹ ਦੋ ਚਾਰ ਲਫ਼ਜ਼ਾਂ 'ਚ ਦੱਸਣ ਵਾਲੀ ਗੱਲ ਨਹੀਂ ਹੈ, ਦੋ ਚਾਰ ਮਿੰਟਾਂ 'ਚ। ਇਹ ਤਾਂ ਕਦੀ ਮਾਲਕ ਨੇ ਚਾਹਿਆ ਤਾਂ ਲਿਖ ਕੇ ਜਾਵਾਂਗੇ ਅਸੀਂ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਜੇ ਕਿਸੇ ਮੰਜ਼ਿਲ ਨੂੰ ਪਾਣਾ ਹੋਵੇ ਤਾਂ ਕਿੰਨੀਆਂ ਤਕਲੀਫਾਂ 'ਚ ਗੁਜ਼ਰ ਕੇ ਅਸੀਂ ਉਸ ਮੰਜ਼ਿਲ ਤੱਕ ਪਹੁੰਚਦੇ ਹਾਂ। ਉਹ ਵੀ ਵਕਤ ਆਏਗਾ। ਪਰ ਦੱਸਣਾ ਕੀ ਚਾਹੁੰਦੇ ਆ ਕਿ ਉਹ ਸਖਤੀ ਜੋ ਹੁੰਦੀ ਹੈ ਨਾ, ਉਹ ਤੁਹਾਨੂੰ ਬਿਹਤਰ ਬਣਾਉਣ ਵਾਸਤੇ ਹੁੰਦੀ ਹੈ। ਫਿਰ ਬਾਅਦ ਚ ਪਤਾ ਲੱਗਾ ਸਾਨੂੰ ਕਿ ਬੀਬੀ ਹਜ਼ੂਰ ਨੇ ਅਗਰ ਇੰਨੀ ਮਿਹਨਤ ਕੀਤੀ ਸੀ ਤਾਂ ਸਾਨੂੰ ਕਿਸੇ ਮੁਕਾਮ ਤੇ ਪਹੁੰਚਾਉਣ ਵਾਸਤੇ। ਉਹਦੇ ਨਾਲ ਨਾਲ ਫਿਰ ਆਪਣੇ ਅੰਦਰ ਖੋਜ ਕਰਨੀ। ਇਸ ਲਈ ਅੱਜ ਤੁਹਾਨੂੰ ਵੀ ਇੱਕ ਗੱਲ ਕਵਾਂਗੇ ਕਿ ਅਗਰ ਤੁਸੀਂ ਵੀ ਜੀਵਨ 'ਚ ਕਾਮਯਾਬੀ, ਸਫਲਤਾ ਪਾਣੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਵੀ ਇੱਕ ਚੀਜ਼ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋ ਕਿ ਆਪ ਸਭ ਕੇ ਭੀਤਰ ਦਿਵਿਆ ਸ਼ਕਤੀ ਹੈ। ਦਿਵਿਆ ਸ਼ਕਤੀ ਯਾਨੀ ਉਹ ਪ੍ਰਮਾਤਮਾ ਦੀ ਸ਼ਕਤੀ, ਉਹ ਪ੍ਰਭੂ ਦੀ ਸ਼ਕਤੀ ਤੁਹਾਡੇ ਸਭ ਦੇ ਅੰਦਰ ਮੌਜੂਦ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਉਹ ਤੇ ਵਿਸ਼ਵਾਸ, ਭਰੋਸਾ ਕਰਨਾ ਪੈਣਾ ਕਿ ਉਹ ਹੈ ਮੇਰੇ ਅੰਦਰ। ਜਿੱਦਾਂ ਅਸੀਂ ਹਰ ਬੱਚਾ ਜਨਮ ਲੈਂਦਾ, ਹਰ ਬੱਚਾ ਡਾਕਟਰ ਕਿਉਂ ਨਹੀਂ ਬਣਦਾ? ਹਰ ਬੱਚਾ ਜਨਮ ਲੈਂਦਾ ਤਾਂ ਹਰ ਬੱਚਾ ਸਾਇੰਟਿਸਟ ਕਿਉਂ ਨਹੀਂ ਬਣਦਾ? ਹਰ ਬੱਚਾ ਜਨਮ ਲੈਂਦਾ, ਹਰ ਬੱਚਾ ਟੀਚਰ ਕਿਉਂ ਨਹੀਂ ਬਣਦਾ? ਕਿਉਂ? ਚੰਦ ਬੱਚੇ ਡਾਕਟਰ ਬਣਦੇ। ਮੈਂ ਪੈਦਾ ਹੋ ਗਿਆ, ਮੈਂ ਬਣ ਗਿਆ ਕੋਈ ਬੜਾ ਸਟਾਰ, ਕੋਈ ਬੜਾ ਖਿਡਾਰੀ, ਫੁੱਟਬਾਲਰ ਬਣ ਗਿਆ, ਕ੍ਰਿਕਟਰ ਬਣ ਗਿਆ। ਨਹੀਂ, ਆਪਣੇ ਆਪ ਕੋਈ ਉਹਦੇ ਵਾਸਤੇ ਮਿਹਨਤ ਕਰਨੀ, ਕਿਉਂਕਿ ਜੇ ਕੋਈ ਬੱਚਾ ਦੇਖਾ, ਕੋਈ ਅੱਛਾ ਨੌਜਵਾਨ ਦੇਖਾ ਜਿਹਨੂੰ ਮੈਂ ਆਪਣੇ ਜੀਂਦੇ ਜੀ ਸਿੰਘਾਸਨ ਤੇ ਰਾਜਾ ਬਣ ਕੇ ਬਿਠਾ ਦੇਵਾਂ ਤਾਂ ਕਿ ਝਗੜਾ ਹੀ ਮੁੱਕ ਜਾਵੇ। ਹੁਣ ਕਹਿੰਦੇ ਉਸ ਰਾਜੇ ਨੇ ਪੂਰੇ ਨਗਰ ਦੇ ਅੰਦਰ ਢਿੰਡੋਰਾ ਪਿਟਵਾਇਆ ਕਿ ਜਿੰਨੇ ਵੀ ਰਾਜੇ ਦੇ ਅੰਦਰ।